ਉਧਰ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਐਡਵਾਂਸਡ ਆਟਿਜ਼ਮ ਐਂਡ ਰਿਸਰਚ ਸੈਂਟਰ ਦਾ ਉਦਘਾਟਨ ਕੀਤਾ ਹੈ। ਸੋ ਮੋਹਾਲੀ ਸੈਕਟਰ 79 ਵਿੱਚ ਐਡਵਾਂਸਡ ਆਟਿਜ਼ਮ ਐਂਡ ਰਿਸਰਚ ਸੈਂਟਰ ਦਾ ਉਦਘਾਟਨ ਪੰਜਾਬ ਦੇ ਸਿਹਤ ਮੰਤਰੀ ਵੱਲੋਂ ਕੀਤਾ ਹੈ ਤੇ ਇਹ ਸੈਂਟਰ ਵਿਸ਼ੇਸ਼ ਬੱਚਿਆਂ ਅਤੇ ਮਾਨਸਿਕ ਤੌਰ ਤੇ ਕਮਜ਼ੋਰ ਬੱਚਿਆਂ ਦੇ ਲਈ ਤਿਆਰ ਕੀਤਾ ਗਿਆ ਹੈ, ਜਿਨ੍ਹਾਂ ਨੂੰ ਕਿ ਵਿਸ਼ੇਸ਼ ਦੇਖਭਾਲ ਅਤੇ ਇਲਾਜ ਦੀ ਲੋੜ ਹੁੰਦੀ ਹੈ। ਸੋ ਅਜਿਹੇ ਬੱਚਿਆਂ ਨੂੰ ਸਮਾਜ ਦੀ ਮੁੱਖ ਧਾਰਾ ਦੇ ਵਿੱਚ ਲਿਆਉਣ ਅਤੇ ਉਹਨਾਂ ਨੂੰ ਇੱਕ ਆਮ ਜੀਵਨ ਜਿਉਣ ਦੇ ਵਿੱਚ ਮਦਦ ਕਰੇਗਾ। ਤਾਂ ਅਕਸਰ ਦੇਖਿਆ ਜਾਂਦਾ ਹੈ ਕਿ ਮਾਨਸਿਕ ਤੌਰ ਤੇ ਕਮਜ਼ੋਰ ਬੱਚਿਆਂ ਦਾ ਸਮਾਜ ਦੇ ਵਿੱਚ ਮਜ਼ਾਕ ਉਡਾਇਆ ਜਾਂਦਾ ਹੈ, ਉਹਨਾਂ ਨੂੰ ਕਈ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਕੇਂਦਰ ਦੇ ਵਿੱਚ ਉਹਨਾਂ ਦੇ ਲਈ ਵਿਸ਼ੇਸ਼ ਇਲਾਜ ਅਤੇ ਦੇਖਭਾਲ ਦਾ ਪ੍ਰਬੰਧ ਕੀਤਾ ਗਿਆ ਹੈ ਤਾਂ ਜੋ ਉਹ ਆਤਮ ਨਿਰਭਰ ਬਣ ਸਕਣ। ਤੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਕਿਹਾ ਕਿ ਸਰਕਾਰ ਅਜਿਹੇ ਬੱਚਿਆਂ ਦੇ ਵਿਕਾਸ ਅਤੇ ਉਹਨਾਂ ਦੇ ਬਿਹਤਰ ਭਵਿੱਖ ਦੇ ਲਈ ਸਦੈਵ ਵਚਨਬੱਧ ਹੈ। ਇਸ ਕੇਂਦਰ ਦੇ ਵਿੱਚ ਬੱਚਿਆਂ ਨੂੰ ਆਧੁਨਿਕ ਟੈਕਨੀਕਾਂ ਦੇ ਨਾਲ ਮਾਹਰ ਡਾਕਟਰਾਂ ਦੀ ਟੀਮ ਦੁਆਰਾ ਵਿਸ਼ੇਸ਼ ਸਿਖਲਾਈ ਅਤੇ ਥੈਰੇਪੀ ਦਿੱਤੀ ਜਾਵੇਗੀ।
ਅੱਜ ਵਰਲਡ ਔਟਿਜ਼ਮ ਡੇ ਹੈ ਔਰ ਔਟਿਜ਼ਮ ਜਿਹੜਾ ਇਹਦੇ ਬਾਰੇ ਨਾ ਲੋਕਾਂ ਦੇ ਵਿੱਚ ਜਾਣਕਾਰੀ ਬਹੁਤ ਘੱਟ ਹੈ। ਬਟ ਇੱਕ ਚੀਜ਼ ਮੈਂ ਤੁਹਾਨੂੰ ਡੈਫੀਨਿਟਲੀ ਕਹਿ ਸਕਦਾ, ਤਾਰੇ ਜ਼ਮੀਨ ਪਰ ਤਾਂ ਸਾਰਿਆਂ ਨੇ ਦੇਖੀ ਹੈ ਜੀ। ਦੇਖੀ ਹੈ ਕਿ ਨਹੀਂ ਦੇਖੀ? ਦੇਖੀ ਹੈ ਨਾ? ਉਹਦਾ 'ਚ ਜਿਹੜਾ ਬੱਚਾ ਸੀਗਾ, ਉਹ ਔਟਿਸਟਿਕ ਸਪੈਕਟਰਮ ਡਿਸਆਰਡਰ ਤੋਂ ਸਫਰ ਕਰਦਾ ਸੀ ਬੱਚਾ ਔਰ ਉਹਦੇ ਤੇ ਸਾਰੀ ਬੇਸ ਸੀ ਔਰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਉਹਦੀ ਡਿਪਿਕਸ਼ਨ ਸੀ। ਔਰ ਵੈਸੇ ਜੇ ਮੈਂ ਗੱਲ ਕਰਾਂ ਅੱਜ ਦੇ ਕੰਟੈਂਪਰੇਰੀ ਵਰਲਡ ਦੇ ਵਿੱਚ, ਤੇ ਸਭ ਤੋਂ ਵੱਡਾ ਬਿਜ਼ਨਸਮੈਨ ਕੌਣ ਹੈ ਜੀ ਦੁਨੀਆ ਦੇ ਵਿੱਚ? ਹਾਂਜੀ, ਐਲਨ ਮਸਕ। ਉਹਨੇ ਖੁਦ ਕਿਹਾ, ਉਹਨੇ ਦੱਸਿਆ ਕਿ ਮੈਂ ਵੀ ਇੱਕ ਔਟਿਸਟਿਕ ਚਾਈਲਡ ਸੀ। ਔਰ ਇਸੇ ਤਰ੍ਹਾਂ ਜੇ ਮੈਂ ਆਲਬਰਟ ਆਇਨਸਟਾਈਨ ਦੀ ਗੱਲ ਕਰਾਂ, ਬਹੁਤ ਸਾਰੇ ਫਿਲਮ ਐਕਟਰਸ, ਬਹੁਤ ਸਾਰੇ ਸਾਇੰਟਿਸਟ, ਇਨਕਲੂਡਿੰਗ ਆਲਬਰਟ ਆਇਨਸਟਾਈਨ ਬਾਰੇ ਕਿਹਾ ਜਾਂਦਾ, ਬਟ ਉਹਨਾਂ ਨੇ ਕਦੇ ਕੋਈ ਇੱਦਾਂ ਦਾ ਮੈਨੂੰ ਕਿਤੇ ਨਹੀਂ ਲੱਭਿਆ ਕਿ ਉਹਨਾਂ ਨੇ ਖੁਦ ਕਿਹਾ ਹੋਵੇ ਜਾਂ ਐਡਮਿਟ ਕੀਤਾ ਹੋਵੇ। ਜਿਹੜੇ ਬੱਚੇ ਔਟਿਜ਼ਮ ਤੋਂ ਸਫਰ ਕਰਦੇ ਆ, ਉਹ ਥੋੜ੍ਹਾ ਜਿਹਾ ਸੋਸ਼ਲੀ ਜ਼ਿਆਦਾ ਸੋਸ਼ਲਾਈਜ਼ ਨਹੀਂ ਕਰਦੇ, ਉਹ ਇੰਟਰੋਵਰਟ ਟਾਈਪ ਹੁੰਦੇ ਆ। ਉਹਨਾਂ ਦਾ ਇੱਕ ਲਰਨਿੰਗ ਡਿਫਰੈਂਟ ਨਿਊਰੋਲੋਜੀ ਔਰ ਫਿਜ਼ੀਓਲੋਜੀ ਹੁੰਦੀ ਹੈ, ਬਟ ਜੇ ਉਹਨਾਂ ਦਾ ਇੰਟੈਲੈਕਟ ਦੀ ਗੱਲ ਕਰੀਏ, ਉਹ ਬਾਕੀਆਂ ਤੋਂ ਘੱਟ ਨਹੀਂ ਹੁੰਦਾ, ਵੱਧ ਹੁੰਦਾ। ਜਿਵੇਂ ਮੈਂ ਤੁਹਾਨੂੰ ਬਹੁਤ ਸਾਰੇ ਐਗਜ਼ਾਮਪਲ ਦਿੱਤੇ ਆ ਕਿ ਬਹੁਤ ਸਾਰੇ ਐਕਟਰਸ, ਬਹੁਤ ਸਾਰੇ ਸਾਇੰਟਿਸਟ, ਬਹੁਤ ਸਾਰੇ ਬਿਜ਼ਨਸਮੈਨ ਜਿਹੜੇ ਕਿ ਉਹਨਾਂ ਨੇ ਦੁਨੀਆ ਦੇ ਵਿੱਚ ਐਗਜ਼ਾਮਪਲ ਸੈੱਟ ਕੀਤੀ ਆ। ਲੇਕਿਨ ਪੇਰੈਂਟਸ ਵਾਸਤੇ ਬਹੁਤ ਵੱਡੀ, ਜਿਹਨਾਂ ਦੇ ਬੱਚਿਆਂ ਨੂੰ ਔਟਿਜ਼ਮ ਹੁੰਦਾ, ਉਹਨਾਂ ਵਾਸਤੇ ਬੜੀ ਦਿੱਕਤ ਹੁੰਦੀ ਆ ਕਿ ਜਦੋਂ ਸਕੂਲ 'ਚ ਜਾਂਦੇ ਆ, ਜੋ ਕਿ ਥੋਮਸ ਐਡੀਸਨ ਦੇ ਨਾਲ ਹੋਇਆ। ਤੁਸੀਂ ਸਾਰਿਆਂ ਨੇ ਕਹਾਣੀ ਸੁਣੀ ਹੋਣੀ ਹੈ ਇਹ। ਰਿਸਰਚ ਸੈਂਟਰ ਸੈਕਟਰ 79 SAS Nagar, ਇਹ ਸਾਡਾ ਹੱਬ ਹੋਏਗਾ ਤੇ ਇਹਦੀਆਂ ਜਿਹੜੀਆਂ ਬਾਕੀ ਐਕਟੀਵਿਟੀਜ਼ ਸਾਰੇ ਪੰਜਾਬ ਦੇ ਵਿੱਚ ਹੋਣਗੀਆਂ। ਸਾਰੇ ਜਿਹੜੇ ਤੁਹਾਡੇ ਜਿੰਨੇ ਵੀ ਸਾਡੇ ਡਾਕਟਰਸ ਹੈਗੇ ਆ, ਜਿਹੜੇ ਚਾਹੇ ਮੁਹੱਲਾ ਕਲੀਨਿਕ 'ਚ ਕੰਮ ਕਰਦੇ ਆ, ਹੈਲਥ ਐਂਡ ਵੈਲਨੈਸ ਸੈਂਟਰ 'ਚ ਕੰਮ ਕਰਦੇ ਆ, ਅਪ ਟੂ ਆਸ਼ਾ ਵਰਕਰ, ਔਰ ਖਾਸ ਕਰਕੇ ਜਿਹੜੇ ਸਾਡੇ ਡਿਸਟ੍ਰਿਕਟ ਹਸਪੀਟਲ, ਸਬ ਡਿਵੀਜ਼ਨ ਹਸਪੀਟਲ ਜਿੱਥੇ ਸਪੈਸ਼ਲਿਸਟ ਹੈਗੇ ਆ, ਖਾਸ ਕਰਕੇ ENT ਦੇ ਸਪੈਸ਼ਲਿਸਟ ਹੈਗੇ ਆ, ਉਹਨਾਂ ਸਾਰਿਆਂ ਨੂੰ ਇਹਦੇ ਬਾਰੇ ਜਾਣਕਾਰੀ ਦੇਣਾ ਔਰ ਉਹਨਾਂ ਨੇ ਜਿਹੜੇ ਪੇਸ਼ੈਂਟਸ ਹੈ ਉਹ ਸਿਲੈਕਟ ਕਰਕੇ ਜਿਹੜੇ ਤਾਂ ਉੱਥੇ ਮੈਨੇਜ ਹੋ ਸਕਦੇ ਉਹਨਾਂ ਨੂੰ ਮੈਨੇਜ ਕਰਨਾ, ਕਿਉਂਕਿ ਅਸੀਂ ਜਿਹੜੇ ਅਰਲੀ ਇੰਟਰਵੈਂਸ਼ਨ ਸੈਂਟਰ ਖੋਲ੍ਹੇ, ਉਹਨਾਂ ਦੇ ਵਿੱਚ ਵੀ ਸਪੀਚ ਥੈਰੇਪੀ, ਦੂਜੇ ਕੁਛ ਹੈਗੇ ਆ। ਬਾਕੀ ਜਿਹੜੇ ਜਿਨ੍ਹਾਂ ਨੂੰ ਲੋੜ ਆ, ਉਹਨਾਂ ਨੂੰ ਇੱਥੇ ਰੈਫਰ ਕਰਨਾ, ਉਹਨਾਂ ਨੂੰ ਇੱਥੇ ਹੋਸਟਲ ਦੇ ਵਿੱਚ ਰਹਿ ਕੇ ਉਹਨਾਂ ਬੱਚਿਆਂ ਨੂੰ ਉਹਨਾਂ ਦੀ ਮੈਂਟਲ ਤੇ ਫਿਜ਼ੀਕਲ ਡਿਵੈਲਪਮੈਂਟ ਕਿਸ ਤਰ੍ਹਾਂ ਹੋਏਗੀ, ਉਹਦੇ ਬਾਰੇ ਇੱਥੇ ਰਹਿ ਕੇ ਉਹਨਾਂ ਨੂੰ ਓਪਰਚੁਨਿਟੀ ਦੇਣਾ। ਤੇ ਇਹਦਾ ਜਿਹੜਾ ਸਟੇਟਡ ਆਬਜੈਕਟਿਵ ਹੈਗਾ ਕਿ ਔਟਿਜ਼ਮ ਬੜੀ ਕਾਮਨ ਕੰਡੀਸ਼ਨ ਹੈ, it's not a rare condition. ਜੇ ਤੁਸੀਂ ਜਾਓਗੇ, ਹਰ ਸਕੂਲ ਦੇ ਵਿੱਚ ਤੁਹਾਨੂੰ ਦੋ, ਚਾਰ, ਪੰਜ ਬੱਚੇ ਮਿਲ ਜਾਣਗੇ। ਉਹਨਾਂ ਨੂੰ ਅਸੀਂ ਥਾਮਸ ਐਡੀਸਨ ਵੇਲੇ ਵੀ, ਜਿਹਨੇ ਇਲੈਕਟ੍ਰਿਕ ਬੱਲਬ ਬਣਾਇਆ ਸੀ, ਉਸ ਵੇਲੇ ਵੀ ਮੰਦਬੁੱਧੀ ਕਹਿੰਦੇ ਸੀ, ਅੱਜ ਵੀ ਕਹਿ ਦਿੰਦੇ ਉਹਨਾਂ ਨੂੰ ਮੰਦਬੁੱਧੀ ਕਹਿ ਦਿੰਦੇ ਬੱਚਾ, ਜਾਂ ਇਹ ਥੋੜ੍ਹਾ ਜਿਹਾ ਮਤਲਬ ਢਿੱਲਾ ਹੈਗਾ ਜੀ, ਇਹ ਮਤਲਬ ਸਲੋ ਲਰਨਰ ਹੈ, ਕੋਈ ਆਪਾਂ ਡਿਫਰੈਂਟ ਟਰਮ ਯੂਜ਼ ਕਰ ਲੈਂਦੇ ਆ। ਬੱਚੇ ਨੂੰ ਸਲਰਿੰਗ ਆਫ ਸਪੀਚ ਹੈ, ਉਹਦਾ ਮਜ਼ਾਕ ਉਡਾਇਆ ਜਾਂਦਾ ਜਾਂ ਉਹਦੇ ਮਤਲਬ ਉਹ ਇੱਕ ਪਾਤਰ ਬਣ ਜਾਂਦਾ, ਮਤਲਬ ਰਿਡੀਕਿਊਲ ਦਾ, ਮਜ਼ਾਕ ਦਾ ਪਾਤਰ ਬਣ ਜਾਂਦਾ। ਉਹ ਨਹੀਂ ਬਣਨ ਦੇਣਾ ਬੱਚੇ ਨੂੰ ਜਿਹੜੀ, ਕਿਉਂਕਿ ਇਹਨਾਂ ਦੇ ਵਿੱਚ ਕੀ ਹੁੰਦਾ ਕਿ ਇਹਨਾਂ ਵਿੱਚ ਨਿਊਰੋ ਡਿਵੈਲਪਮੈਂਟਲ ਡਿਸਆਰਡਰ ਹੈ, it's a different way of learning. ਉਹਨਾਂ ਦਾ ਚਾਹੇ ਮੈਥ ਹੈ, ਚਾਹੇ ਉਹਨਾਂ ਦੀ ਸਪੀਚ ਹੈ, ਉਹ ਮਤਲਬ ਇੰਟੈਲੈਕਚੁਅਲ ਵਿੱਚ ਕੋਈ ਕਮੀ ਨਹੀਂ ਹੁੰਦੀ ਉਹਨਾਂ ਦੇ। ਜਿਸ ਤਰ੍ਹਾਂ ਮੈਂ ਤੁਹਾਨੂੰ ਐਗਜ਼ਾਮਪਲ ਦਿੱਤੀ ਹੈ, ਚਾਹੇ ਐਲਨ ਮਸਕ ਦੀ ਗੱਲ ਕਰਦਾ ਜਿਹਨੇ ਐਡਮਿਟ ਕੀਤਾ, ਤਾਰੇ ਜ਼ਮੀਨ ਦੀ ਗੱਲ ਕੀਤੀ ਹੈ, ਬਹੁਤ ਸਾਰੇ ਐਕਟਰਸ ਹੈਗੇ ਆ। ਅਭਿਸ਼ੇਕ ਨੇ ਤਾਂ ਮਤਲਬ ਉਹਨਾਂ ਨੇ ਤਾਰੇ ਜ਼ਮੀਨ 'ਚ ਕਿਹਾ ਹੀ ਸੀਗਾ, ਹੋਰ ਵੀ ਬਹੁਤ ਸਾਰੇ ਐਕਟਰ ਆ ਨੈਸ਼ਨਲ ਇੰਟਰਨੈਸ਼ਨਲ ਲੈਵਲ ਦੇ। ਬਹੁਤ ਸਾਰੇ ਸਾਇੰਟਿਸਟ ਹੋਏ ਆ ਜਿਹੜੇ ਮਤਲਬ they were suffering from autism or different disabilities. Helen Keller ਹੋਈ ਹੈ ਜੋ ਬਲਾਈਂਡ ਸੀ, ਮਤਲਬ ਉਹ ਬਚਪਨ ਤੋਂ, ਉਹਨੇ ਕਲਰਸ ਕਿੰਨਾ ਵਧੀਆ ਡਿਸਕ੍ਰਾਈਬ ਕੀਤੇ ਆ, ਕਿੰਨੀ ਉਹਦੀ ਕੰਟਰੀਬਿਊਸ਼ਨ ਹੈ ਬਲਾਈਂਡ ਵਾਸਤੇ। ਤੁਹਾਡੇ ਮੇਰਾ ਖਿਆਲ ਫਿਲਿਪਸ ਸੀ ਜਿਹੜੇ ਹੁਣ ਰੀਸੈਂਟਲੀ ਜਿਹੜੇ ਸੀਗੇ ਪ੍ਰੈਜ਼ੀਡੈਂਟ ਜਿਹੜੇ ਸੀ ਨਾ ਜੀ, ਉਹ ਨੋਬਲ ਪ੍ਰਾਈਜ਼ ਵਿਨਰ ਸੀ ਉਹ। ਬਹੁਤ ਸਾਰੇ ਸਾਇੰਟਿਸਟ ਹੋਏ ਆ ਜਿਹੜੇ ਉਹਨਾਂ ਨੇ ਆਪਣੀ ਡਿਸੇਬਿਲਿਟੀ ਨੂੰ ਓਵਰਕਮ ਕੀਤਾ। Blade Runner, you all know. Similarly, autism ਜਿਸ ਤਰ੍ਹਾਂ ਫਿਜ਼ੀਕਲ ਡਿਸੇਬਿਲਿਟੀ ਹੈ, it's a mental kind of, it's a different ability, I would say, it's not a disability. But ਜਿਹੜੇ ਸਾਡੇ ਨਾਰਮਲ ਸਕੂਲ ਹੈ, ਉਹਨਾਂ ਦੇ ਟੀਚਰਸ, ਉਹਨਾਂ ਦਾ system, they are not trained to educate these children, so this is a special school for them. ਠੀਕ ਹੈ ਜੀ।